ਅਜੇ ਤੇ ਅੱਜ ਗਿਆਰਾਂ ਦਿਨ ਹੋ ਗਏ, ਮਤਲਬ ਕਿ ਭੁੱਖ ਹੜਤਾਲ ਨੂੰ ਸ਼ਾਮ 'ਚ ਸਿੰਘਾਂ ਨੂੰ, ਅਜੇ ਤੱਕ ਕੋਈ ਸਰਕਾਰ ਦਾ ਮੈਸੇਜ ਹੀ ਨਹੀਂ ਆਇਆ, ਨਾ ਕੋਈ ਰਿਸਪੌਂਸ ਦਿੱਤਾ ਉਹਨਾਂ ਨੇ ਕਿ ਅਸੀਂ ਕੁਛ ਕਰਾਂਗੇ। ਅਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਹਾਂਜੀ, ਉਹ ਉਹਨਾਂ ਦੇ ਮਤਲਬ ਕਿ ਵਾਸ਼ਰੂਮਾਂ 'ਚ ਗੁਪਤ ਕੈਮਰੇ ਲਗਾਏ ਗਏ, ਰੂਮਾਂ 'ਚ ਵੀ ਲਗਾਏ ਗਏ, ਤੇ ਉਹਨਾਂ ਪ੍ਰਸ਼ਾਸਨ ਨੂੰ ਸੱਦ ਕੇ ਕੱਢੇ, ਸਤਾਈ ਕੈਮਰੇ ਸੀ। ਫਿਰ ਉਹ ਪ੍ਰਸ਼ਾਸਨ ਮੰਗਦਾ ਸੀ ਤੇ ਉਹ ਦੇ ਨਹੀਂ ਰਹੇ। ਅਗਲੇ ਦਿਨ ਉਹਨਾਂ ਨੇ ਸੌ ਦੋ ਸੌ ਪ੍ਰਸ਼ਾਸਨ ਵਾਲਾ ਬੁਲਾ ਕੇ ਤੇ ਫਿਰ ਮਤਲਬ ਕਿ ਉਹਨਾਂ ਨੇ ਉਹਨਾਂ ਦੀ ਤਲਾਸ਼ੀ ਕੀਤੀ ਰੂਮਾਂ ਦੀ ਤੇ ਕੁਛ ਨਹੀਂ ਮਿਲਿਆ। ਫਿਰ ਇਹਨਾਂ ਨੇ ਆਪਣੇ ਕੋਲੋਂ ਉੱਥੇ ਸਮਾਨ ਰੱਖ ਕੇ, ਇੱਕ ਮਤਲਬ ਬੱਚਿਆਂ ਵਾਲੀ ਘੜੀ ਸੀ, ਉਹਨੂੰ ਸਮਾਰਟ ਵਾਚ ਦਾ ਨਾਂ ਦੇਤਾ, ਇੱਕ ਮੋਬਾਈਲ ਰੱਖ ਕੇ ਫੋਟੋ ਖਿੱਚ ਕੇ ਤੇ ਵਾਇਰਲ ਕਰ ਦਿੱਤੀ ਕਿ ਇਹਨਾਂ ਕੋਲ ਸਮਾਨ ਮਿਲਿਆ, ਜੋ ਕਿ ਅਗਲੇ ਦਿਨ ਉਹਨਾਂ ਦੇ ਜੇਲ੍ਹ ਸੁਪਰਡੈਂਟ ਨੇ ਮੰਨਿਆ ਵੀ ਕਿ ਇਹ ਸਮਾਨ ਸਾਡਾ ਸੀ, ਇਹਨਾਂ ਦਾ ਨਹੀਂ ਸੀ।
ਮਾਤਾ ਜੀ, ਅੱਜ ਚਿੱਠੀ ਵੀ ਲਿਖੀ ਗਈ ਐਸਜੀਪੀਸੀ ਪ੍ਰਧਾਨ ਦੇ ਵੱਲੋਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਸੇ ਮੁੱਦੇ ਨੂੰ ਲੈ ਕੇ ਅੱਜ।
ਹਾਂਜੀ, ਚਲੋ ਧੰਨਵਾਦ ਕਰਦੇ ਹਾਂ ਅਸੀਂ ਅਕਾਲ ਤਖਤ ਦੇ ਪ੍ਰਧਾਨ ਦਾ ਵੀ ਜੇ ਚਿੱਠੀ ਲਿਖੀ, ਜਿੰਨੀ ਵੀ ਛੇਤੀ ਮਸਲਾ ਹੱਲ ਹੋ ਸਕਦਾ ਚੰਗਾ, ਕਿਉਂਕਿ ਸਾਨੂੰ ਉਹਨਾਂ ਦੀ ਜਾਨ ਦਾ ਆ ਕਿ ਉਹ ਅੱਜ ਗਿਆਰ੍ਹਵੇਂ ਦਿਨ ਚ ਦੋ ਤਿੰਨ ਸਿੰਘ ਜ਼ਿਆਦਾ ਸੀਰੀਅਸ ਆ, ਬਸੰਤ ਸਿੰਘ, ਹਰਜੀਤ ਸਿੰਘ ਤੇ ਕੁਲਵੰਤ ਸਿੰਘ, ਉਹ ਤਾਂ ਵੀਲ ਚੇਅਰ ਤੇ ਉਹਨਾਂ ਨੂੰ ਲਿਜਾ ਰਹੇ ਆ, ਬਾਥਰੂਮ ਤੱਕ ਵੀ ਤੁਰ ਕੇ ਨਹੀਂ ਜਾ ਸਕਦੇ।
ਮਾਤਾ ਜੀ, ਅੱਜ ਪੂਰਾ ਤਿੰਨ ਚਾਰ ਦਿਨ ਤੁਹਾਨੂੰ ਹੋ ਗਏ ਭੁੱਖ ਹੜਤਾਲ ਤੇ ਬੈਠੇ, ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਤੁਹਾਨੂੰ ਮਿਲਣ ਜਾਂ ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ ਕਿਸੇ ਨਾਲ?
ਨਾ, ਅਜੇ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ। ਮੀਟਿੰਗ ਰੱਖੀ ਸੀ ਉਹਨਾਂ ਨੇ ਤੇ ਉਹ ਤੇ ਜਿੱਦਾਂ ਸਾਨੂੰ ਮਖੌਲ ਜਿਹਾ ਹੀ ਕੀਤਾ ਸੀ ਤੇ ਉਹ ਕੋਈ ਉਹਦਾ ਸਿੱਟਾ ਨਹੀਂ ਨਿਕਲਿਆ। ਪੰਜ ਦਿਨ ਹੋ ਗਏ ਸਾਨੂੰ ਵੀ ਭੁੱਖ ਹੜਤਾਲ ਤੇ, ਜਿੰਨੇ ਵੀ ਐਨਐਸ ਵਾਲਿਆਂ ਦੇ ਮਾਪਿਆਂ ਨੂੰ ਕੋਈ ਨਹੀਂ ਅਜੇ ਰਿਸਪੌਂਸ ਆਇਆ।
ਮੈਂ ਭੁੱਖ ਹੜਤਾਲ ਜਾਰੀ ਰਹੂਗੀ ਇਸੇ ਤਰ੍ਹਾਂ?
ਹਾਂਜੀ, ਓਨਾ ਚਿਰ ਜਾਰੀ ਰਹੂਗੀ ਜਿੰਨਾ ਚਿਰ ਸਾਡੇ ਬੱਚਿਆਂ ਨੂੰ ਇੱਧਰ ਤਬਦੀਲ ਨਹੀਂ ਕਰਦੇ। ਇੱਕ ਹੀ ਸਾਡੀ ਮੰਗ ਆ ਜੇਲ੍ਹ ਜੇਲ੍ਹ ਤਬਦੀਲ ਦੀ ਆ, ਉਹ ਹੀ ਨਹੀਂ ਸਾਡਾ ਕਰਨ ਦੇ ਪੂਰਾ, ਤੇ ਜੇ ਸਾਡੇ ਬੱਚੇ ਭੁੱਖ ਹੜਤਾਲ ਤੇ ਅਸੀਂ ਵੀ ਉਨੀ ਦੇਰ ਜਾਰੀ ਰੱਖਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਿਸਿਸ ਦਲਜੀਤ ਕਲਸੀ ਹੁਣੇ ਡਿਬਰੂਗੜ੍ਹ ਆਸਾਮ ਤੋਂ ਹੋ ਕੇ ਆਈ ਹਾਂ। ਫਰਾਈਡੇ ਨੂੰ ਜਿਹੜਾ ਇਨਸੀਡੈਂਟ ਹੋਇਆ ਹੈ, ਸਾਰਿਆਂ ਨੂੰ ਪਤਾ ਹੀ ਹੈ, ਜਿੱਦਾਂ ਭਾਈ ਸਾਹਿਬ ਦੇ ਬੈਰਕ ਔਰ ਬਾਥਰੂਮਾਂ ਵਿੱਚੋਂ ਕੈਮਰੇ ਫੜੇ ਗਏ ਆ। ਉਹਨਾਂ ਨੂੰ ਸ਼ਾਮ ਨੂੰ ਉਹਨਾਂ ਨੇ ਚੈੱਕ ਕੀਤਾ, ਉਹਨਾਂ ਦੇ ਕਮਰੇ 'ਚ ਕੁਝ ਲਾਈਟ ਨਹੀਂ ਜਲ ਰਹੀ ਸੀ। ਜਦੋਂ ਖੋਲਿਆ, ਚੈੱਕ ਕੀਤਾ ਤਾਂ ਉਹਦੇ ਵਿੱਚ ਸਪਾਈ ਕੈਮਰਾ ਲੱਗੇ। ਉਹਨਾਂ ਨੇ ਬਾਥਰੂਮ ਚੈੱਕ ਕੀਤਾ, ਉਧਰੋਂ ਵੀ ਇੱਕ ਸਪਾਈ ਕੈਮਰਾ ਫੜਿਆ ਗਿਆ। ਉਹਨਾਂ ਨੇ ਜੇਲ੍ਹ ਤੋਂ ਸੁਪਰਿੰਟੈਂਡੈਂਟ ਨੂੰ ਔਰ ਡੀਸੀ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਕੈਮਰੇ ਉਤਰਵਾਏ ਕਿ ਉਹ ਸਪਾਈ ਕੈਮਰੇ ਲੱਗੇ, ਉਹ ਤੋਂ ਉਹ ਕਹਿੰਦੇ ਸਾਡੀ ਤਾਂ ਨੌਲੇਜ ਵਿੱਚ ਹੀ ਨਹੀਂ ਹੈ। ਉਸੇ ਟਾਈਮ ਸਾਰੇ ਸਿੰਘਾਂ ਨੇ ਡੀਸੀ ਸਰ ਨੂੰ, ਇਹ ਦੇਖੋ ਤਰੀਕ ਲਿਖੀ ਹੋਈ ਹੈ ਸੋਲਾਂ ਤਰੀਕ, ਇੱਕ ਲੈਟਰ ਲਿਖਿਆ ਹੈ ਕਿ ਅਸੀਂ ਸਾਡੇ ਬੈਰਕ ਵਿੱਚੋਂ ਕੈਮਰਾ ਲਿਖੇ, ਸਪਾਈ ਕੈਮਰਾ ਮਿਲੇ ਹੈ ਬਾਥਰੂਮਾਂ ਵਿੱਚੋਂ, ਜਿਹਦੇ ਵਿੱਚ ਉਹਨਾਂ ਦੇ ਕੈਮਰਿਆਂ ਦੇ ਵਿਦ ਸੀਰੀਅਲ ਨੰਬਰ ਤੱਕ ਲਿਖੇ ਹੋਏ ਆ, ਜਿਹੜੇ ਡੀਸੀ ਸਾਹਿਬ ਨੂੰ ਭੇਜਿਆ ਗਿਆ ਸਾਰੇ ਸਿੰਘਾਂ ਦੀ ਤਰਫੋਂ। ਇਸ ਲੈਟਰ ਦਾ ਕਿਤੇ ਕੋਈ ਜ਼ਿਕਰ ਨਹੀਂ। ਇਸ ਜਦ ਕੈਮਰੇ ਫੜੇ ਗਏ ਆ, ਇਸ ਨੂੰ ਕਾਊਂਟਰ ਕਰਨ ਵਾਸਤੇ ਨੈਕਸਟ ਡੇ ਅਸਾਮ ਤੋਂ ਉਹਨਾਂ ਨੇ ਇੱਕ ਟਵੀਟ ਕਰਤਾ ਕਿ ਜੀ ਇਹਨਾਂ ਦੇ ਕਮਰੇ ਦੀ ਤਲਾਸ਼ੀ ਲਈ ਗਈ, ਜਿਹਦੇ ਵਿੱਚ ਉਹ ਉਹ ਛੋਟੀ ਜਿਹੀ ਬੱਚਿਆਂ ਦੀ ਕਿਹੜੀ ਘੜੀ ਹੈ, ਉਹਨੂੰ ਸਮਾਰਟ ਵਾਚ ਦੱਸਤਾ, ਕੁਝ ਫੋਨ ਫੜੇ ਜਿਹੜੇ ਉਹਨਾਂ ਨੇ ਖੁਦ ਹੀ ਪਲਾਂਟ ਕੀਤੇ, ਕਿਉਂਕਿ ਉਹਨਾਂ ਦੀ ਪੋਲ ਖੁੱਲ ਗਈ ਸੀ ਕਿ ਉਹਨਾਂ ਨੇ ਕੈਮਰੇ ਲਗਾਏ ਆ, ਤਾਂ ਉਹਨੂੰ ਕਿੱਦਾਂ ਕਾਊਂਟਰ ਕਰਨਗੇ? ਉਹਨੂੰ ਕਾਊਂਟਰ ਕਰਨ ਵਾਸਤੇ ਉਹਨਾਂ ਨੇ ਨਵੇਂ ਐਵੀਡੈਂਸ ਇਹਦਾ ਉਸਨੇ ਅਸਾਮ ਨੇ ਕਿਸੇ ਨੇ ਚਿੱਠੀ ਨੇ ਜ਼ਿਕਰ ਕੀਤਾ ਜਿਹੜੀ ਡੀਸੀ ਸਾਹਿਬ ਨੂੰ ਲਿਖੀ ਗਈ ਹੈ। ਮੈਂ ਜੇਲ੍ਹ ਪ੍ਰਸ਼ਾਸਨ ਤੋਂ ਲੈ ਕੇ ਆਈ ਹਾਂ, ਇੱਥੇ ਉਹਨਾਂ ਦੀ ਸਟੈਂਪ ਵੀ ਲੱਗੀ ਹੋਈ ਹੈ ਜੇਲ੍ਹ ਦੀ, ਸੈਂਟਰਲ ਜੇਲ੍ਹ ਦੀ। ਮਨੁੱਖੀ ਅਧਿਕਾਰ ਹੁੰਦੇ ਆ, ਤੁਸੀਂ ਕਿਸੇ ਦੇ ਦੇ ਬੈਰਕ ਦੇ ਬਾਹਰ ਲੱਗੇ ਹੋਏ ਆ, ਲੇਕਿਨ ਬੈਰਕ ਦੇ ਅੰਦਰ ਔਰ ਬਾਥਰੂਮਾਂ 'ਚ ਕੈਮਰੇ ਲਗਾਉਣ ਦਾ ਕੀ ਮਤਲਬ ਹੈ? ਜਦੋਂ ਜਿੱਦਾਂ ਹੀ ਸਿੰਘਾਂ ਨੂੰ ਪਤਾ ਚੱਲਿਆ ਕਿ ਕੈਮਰੇ ਲੱਗੇ ਹੋਏ ਆ, ਸਪਾਈ ਕੈਮਰੇ ਉਹਨਾਂ ਨੇ ਲਾਏ ਆ, ਉਹਦੇ ਬਾਅਦ ਸ਼ਾਮ ਤੋਂ ਹੀ ਸਾਰੇ ਸਿੰਘਾਂ ਨੇ ਭੁੱਖ ਹੜਤਾਲ ਕਰ ਦਿੱਤੀ ਸ਼ੁਰੂ ਕਿ ਸਾਨੂੰ ਹੁਣ ਇੱਥੇ ਸੇਫ ਨਹੀਂ ਹੈ, ਕਿਉਂਕਿ ਜੇਲ੍ਹ ਪ੍ਰਸ਼ਾਸਨ ਕਹਿ ਰਿਹਾ ਕਿ ਸਾਡੀ ਨੌਲੇਜ ਵਿੱਚ ਨਹੀਂ ਹੈ ਕਿ ਕੈਮਰੇ ਇਹ ਕਿੰਨੇ ਲਾਏ ਆ। ਜਦ ਜੇਲ੍ਹ ਪ੍ਰਸ਼ਾਸਨ ਨੂੰ ਨਹੀਂ ਪਤਾ ਕੈਮਰੇ ਕਿੱਥੇ ਲੱਗੇ, ਤਾਂ ਉਹਨਾਂ ਦੇ ਸਿੰਘਾਂ ਦੇ ਖਾਣੇ ਵਿੱਚ ਕਿਸੇ ਵੀ ਚੀਜ਼ 'ਚ ਮਿਲਾ ਕੇ ਕੋਈ ਵੀ ਚੀਜ਼ ਕੁਝ ਵੀ ਦੇ ਸਕਦੇ, ਸਾਡੇ ਸਿੰਘਾਂ ਦਾ ਨੁਕਸਾਨ ਹੋ ਸਕਦਾ। ਉਹਨਾਂ ਨੇ ਕੀ ਮੰਗ? ਹੁਣ ਅੱਜ ਦੇਖ ਲਓ, ਗਿਆਰਾਂ ਦਿਨ ਹੋ ਗਏ ਪਿਛਲੇ ਸ਼ੁੱਕਰਵਾਰ ਤੋਂ ਸਿੰਘ ਭੁੱਖ ਹੜਤਾਲ ਤੇ ਨੇ, ਤੇ ਚਾਚਾ ਜੀ ਦੀ ਔਰ ਬਸੰਤ ਸਿੰਘ ਭਾਜੀ, ਰਾਓ ਕੇ ਭਾਈ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਕਿਸੇ ਵੀ ਟਾਈਮ ਕਿਸੇ ਵੀ ਸਿੰਘ ਨੂੰ ਕੁਝ ਵੀ ਹੋ ਸਕਦਾ ਹੈ, ਕਿਉਂਕਿ ਉਹ ਜਲ ਵੀ ਨਹੀਂ ਛਕ ਰਹੇ। ਲੇਕਿਨ ਪ੍ਰਸ਼ਾਸਨ ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ। ਇਸ ਉਹਨਾਂ ਦੀ ਸਿੰਘਾਂ ਨੇ ਕੀ ਮੰਗ ਕੀਤੀ? ਉਹ ਸਿਰਫ ਇੱਕ ਮੰਗ ਤੇ ਕਹਿ ਰਹੇ ਅੜੇ ਕਿ ਐਨਐਸਏ ਖਤਮ ਹੋਣ ਵਾਲੀ ਹੈ ਅਠਾਰਾਂ ਮਾਰਚ ਨੂੰ, ਹੁਣ ਦੋ ਤਿੰਨ ਹਫ਼ਤੇ ਰਹਿ ਗਏ ਆ, ਅਸੀਂ ਉੱਥੇ ਸੇਫ ਫੀਲ ਨਹੀਂ ਕਰਦੇ, ਸਾਨੂੰ Punjab ਦੀ ਜੇਲ੍ਹਾਂ ਵਿੱਚ ਲਿਆਓ। ਜਦ ਤੁਸੀਂ ਇੱਥੇ ਲੈ ਕੇ ਆਓਗੇ, ਉਦੋਂ ਹੀ ਉਹਨਾਂ ਦੀ ਭੁੱਖ ਹੜਤਾਲ ਟੁੱਟਣੀ ਹੈ। ਅੱਜ ਤੋਂ ਪਹਿਲਾਂ ਵੀ ਐਨਐਸਏ ਵਿੱਚ ਸਿੰਘ Punjab ਵਿੱਚ ਫੜੇ ਗਏ ਨਾ, ਉਹਨਾਂ ਨੂੰ Punjab ਦੀ ਜੇਲ੍ਹਾਂ ਵਿੱਚ ਹੀ ਰੱਖਿਆ ਗਿਆ। ਇਹਨਾਂ ਸਿੰਘਾਂ ਨੂੰ ਇੱਥੋਂ ਢਾਈ ਹਜ਼ਾਰ ਕਿਲੋਮੀਟਰ ਦੂਰ ਲਿਜਾ ਕੇ ਉੱਥੇ ਕਿਉਂ ਰੱਖਿਆ ਗਿਆ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਹੈ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦਾ ਜੋ ਇਸ ਵਕਤ ਇਹ ਮਸਲਾ ਚੱਲ ਰਿਹਾ ਹੈ, ਬਹੁਤ ਵੱਡੀ ਮਨੁੱਖੀ ਅਧਿਕਾਰਾਂ ਦੀ ਘਾਣ ਹੈ ਤੇ ਹਿਊਮਨ ਰਾਈਟ ਕਮਿਸ਼ਨ ਵੱਲੋਂ ਅੱਜ ਅਸੀਂ ਇਹਨਾਂ ਦੇ ਦੁੱਖ ਦੇ ਵਿੱਚ ਇਹਨਾਂ ਦੇ ਨਾਲ ਇੱਥੇ ਹਾਜ਼ਰ ਹਾਂ। ਮੈਨੂੰ ਲੱਗਦਾ ਕਿ ਇਸ ਮਸਲੇ ਨੂੰ ਸਿਰਫ ਇੱਕ ਸਿੱਖਾਂ ਦੇ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ, ਕਿਉਂਕਿ ਇਹ ਇੱਕ ਇਨਸਾਨੀਅਤ ਦਾ ਮਸਲਾ ਵੀ ਹੈ ਔਰ ਮਨੁੱਖੀ ਹੱਕਾਂ ਦਾ ਮਸਲਾ ਵੀ ਹੈ, ਕਿਉਂਕਿ ਇਹਨਾਂ ਦੀ ਜੋ ਮਾਪਿਆਂ ਦੀ ਮੰਗ ਹੈ ਕਿ ਅਸਾਮ ਜੇਲ੍ਹ ਦੇ ਵਿੱਚ ਜੋ ਸਾਡੇ ਸਿੰਘ ਬੈਠੇ ਨੇ, ਉਹਨਾਂ ਨੂੰ Punjab ਦੀਆਂ ਜੇਲ੍ਹਾਂ 'ਚ ਤਬਦੀਲ ਕੀਤਾ ਜਾਵੇ। ਔਰ ਮੈਨੂੰ ਲੱਗਦਾ ਕਿ ਇਹਨਾਂ ਦੀ ਮੰਗ ਬਿਲਕੁਲ ਜਾਇਜ਼ ਵੀ ਹੈ, ਕਿਉਂਕਿ ਜਿਵੇਂ ਇਹਨਾਂ ਨੇ ਉੱਥੇ ਦੱਸਿਆ ਕਿ ਜੇਲ੍ਹ ਦੇ ਵਿੱਚ ਜੋ ਹੈ ਕੈਮਰੇ ਲੱਗੇ ਨੇ, ਔਰ ਜਦੋਂ ਇਹਨਾਂ ਨੇ ਜੇਲ੍ਹ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਤਾਂ ਜੇਲ੍ਹ ਪ੍ਰਸ਼ਾਸਨ ਵੱਲੋਂ ਸਾਫ਼ ਕਿਹਾ ਗਿਆ ਕਿ ਸਾਡੀ ਨੌਲੇਜ ਦੇ ਵਿੱਚ ਵੀ ਨਹੀਂ ਹੈ ਕਿ ਇੱਥੇ ਕੈਮਰੇ ਲਗਾਏ ਗਏ ਨੇ। ਤੇ ਜੇਕਰ ਅਗਰ ਜੇਲ੍ਹ ਪ੍ਰਸ਼ਾਸਨ ਦੀ ਨੌਲੇਜ 'ਚ ਇਹ ਨਹੀਂ ਹੈਗਾ ਕਿ ਕੈਮਰੇ ਲੱਗੇ, ਅਗਰ ਕੱਲ ਉੱਥੇ ਉਹਨਾਂ ਦੇ ਨਾਲ ਕੁਝ ਵੀ ਅਬੀ ਨਬੀ ਹੁੰਦੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਮਿਸ ਹੈਪਨਿੰਗ ਹੋ ਜਾਂਦੀ ਹੈ, ਤਾਂ ਕੀ ਜੇਲ੍ਹ ਪ੍ਰਸ਼ਾਸਨ ਜ਼ਿੰਮੇਵਾਰ ਨਹੀਂ ਹੈ? ਸਭ ਤੋਂ ਪਹਿਲੇ ਤਾਂ ਇੱਥੇ ਗੱਲ ਗੱਲ ਹੈਗੀ ਜੀ ਸਟੇਟ ਸਟੇਟ ਗਵਰਨਮੈਂਟ ਦੀ, ਕਿ ਪਹਿਲੇ ਤਾਂ ਐਨਐਸਏ ਲਗਾ ਕੇ ਇਹਨਾਂ ਬੱਚਿਆਂ ਨੂੰ ਤੁਸੀਂ ਆਸਾਮ ਭੇਜ ਦਿੰਦੇ ਹੋ, ਔਰ ਅੱਜ ਜਦ ਅਗਰ ਸੈਂਟਰ ਨਾਲ ਗੱਲ ਕੀਤੀ ਜਾਵੇਗੀ ਤਾਂ ਸੈਂਟਰ ਦਾ ਪਹਿਲਾਂ ਹੀ ਇਹ ਗੱਲ ਹੋਣੀ ਹੈ, ਉਹਨਾਂ ਦੀ ਐਕਸਕਿਊਜ਼ ਹੋਣੀ ਹੈ ਕਿ ਸੂਬਾ ਸਰਕਾਰ ਵੱਲੋਂ ਲਿਖਤੀ ਦਿੱਤਾ ਜਾਵੇ ਕਿ ਇਹਨਾਂ ਨੂੰ ਇੱਧਰ ਤਬਦੀਲ ਕੀਤਾ ਜਾਵੇ। ਤਾਂ ਇੱਥੇ ਭਗਵੰਤ ਮਾਨ ਜੀ, ਜਿਨ੍ਹਾਂ ਨੇ ਪਹਿਲੇ ਇੱਕ ਮਹੀਨਾ ਪਹਿਲੇ ਜੇਲ੍ਹਾਂ ਸਾਫ਼ ਕਰਵਾਤੀਆਂ ਸੀ ਆਸਾਮ ਦੀਆਂ, ਅੱਜ ਅਗਰ ਉਹ ਬੱਚੇ ਜੇਲ੍ਹਾਂ ਦੇ ਵਿੱਚ ਕੋਈ ਉਹਨਾਂ ਪ੍ਰੋਬਲਮਸ 'ਚ ਨੇ, ਤੇ ਅੱਜ ਸੀਐਮ ਦੀ ਡਿਊਟੀ ਬਣਦੀ ਹੈ ਕਿ ਅੱਜ ਸੀਐਮ ਲਿਖ ਕੇ ਦਵੇ ਮੂਹਰੇ ਲੱਗ ਕੇ ਕਿ Punjab ਦੇ ਬੱਚੇ Punjab ਦੇ ਵਿੱਚ ਤਬਦੀਲ ਕੀਤੇ ਜਾਣ। ਦੂਸਰੀ ਗੱਲ, ਜਦ ਇਹਨਾਂ ਨੂੰ ਕੱਲ ਬਾਪੂ ਜੀ ਨੂੰ, ਪਰਸੋਂ ਦੀ ਗੱਲ ਹੈ, ਬੁਲਾਇਆ ਗਿਆ ਸੀਐਮ ਸਾਹਿਬ ਵੱਲੋਂ ਕਿ ਅਸੀਂ ਸੈਕਟਰੀ ਸਾਹਿਬ ਨਾਲ ਮੀਟਿੰਗ ਰੱਖਣੀ ਹੈ, ਇਹਨਾਂ ਨੂੰ ਬੁਲਾ ਕੇ ਉੱਥੇ ਮਜ਼ਾਕ ਕੀਤਾ ਗਿਆ। ਉਸ ਤੋਂ ਬਾਅਦ ਨਾ ਸੀਐਮ ਮਿਲੇ ਹੈ, ਨਾ ਸੈਕਟਰੀ ਮਿਲੇ ਨੇ, ਜੋ ਕਿ ਇੱਥੇ ਬਹੁਤ ਵੱਡੀ ਜਿਹੜੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਉਸ ਨੂੰ ਰੋਕਣਾ।